ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਤਖਤ ਮਲਾਣਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ। ਤੇ ਖੇਤੀਬਾੜੀ ਦੇ ਨਾਲ ਨਾਲ ਦੋਸਤੋ, ਤੁਸੀਂ ਸਾਹਮਣੇ ਦੇਖ ਸਕਦੇ ਹੋ ਚੰਗੇ ਪਸ਼ੂ ਪਾਲਣ ਦਾ ਕੰਮ, ਤੇ ਘਰ ਦੇ ਪਸ਼ੂ ਆ ਬਾਈ ਦੇ, ਜ਼ਿਮੀਂਦਾਰ ਪਰਿਵਾਰ ਆ। ਤੇ ਜਿਹੜੀ ਅੱਜ ਦੀ ਵੀਡੀਓ ਆ, ਉਹ ਸਾਹਮਣੇ ਤੁਸੀਂ ਵਹਿੜ ਦੇਖ ਰਹੇ ਹੋ ਦੋਸਤੋ, ਦੂਜਾ ਸੂਆ। ਡਿਟੇਲ ਆਪਾਂ ਇਹਦੀ ਆਪ ਹੀ ਦੇਣੀ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਇਹਦੀ ਡਿਟੇਲ ਇਸ ਪ੍ਰਕਾਰ ਆ। ਦੂਜਾ ਸੂਆ ਕਰਮਾਂ ਵਾਲੀ ਸੂਈ ਵੀ ਆ, ਤੇ ਪਹਿਲੇ ਸੂਏ ਦਾ ਦੁੱਧ ਰਿਕਾਰਡ ਆ ਜਿਹੜਾ ਉਹ ਸੋਲਾਂ ਸਤਾਰਾਂ ਕਿਲੋ ਅਠਾਰਾਂ ਕਿਲੋ ਤੱਕ ਰਿਹਾ, ਤੇ ਐਤਕੀ ਇਹ ਦੁੱਧ ਵੀਹ ਪਲੱਸ ਕਰ ਜੂਗੀ। ਵੀਹ ਪਲੱਸ ਦੁੱਧ ਇਹਨੇ ਐਤਕੀ ਦੇ ਦੇਣਾ। ਤੇ ਹਫਤਾ ਸੂਈ ਨੂੰ ਹੋ ਗਿਆ ਦੋਸਤੋ, ਤੇ ਮਗਰਾ ਬੱਚਾ ਜਿਹੜਾ ਵੱਛੀ ਆ, ਸੈਕਸਡ ਸੀਮਨ ਦੀ ਆ। ਬਾਈ ਕਹਿੰਦਾ ਵੀ ਪੱਚੀ ਸੌ ਰੁਪਈਆ ਮੇਰਾ ਖਰਚਾ ਹੋਇਆ ਸੀ ਸੀਮਨ ਦੇ ਉੱਤੇ। ਏ ਬੀ ਐਸ ਦੇ ਬੁੱਲ ਦੀ ਆ, ਚੰਗੇ ਦੀ ਇਹ ਸੀਮਨ ਸਾਂਭਿਆ ਪਿਆ, ਤੇ ਰਿਕਾਰਡ ਸਾਰਾ ਤੁਹਾਨੂੰ ਮਿਲ ਜਾਣਾ ਪ੍ਰੋਪਰ। ਤੇ ਤੋਰ ਕੇ ਤੁਹਾਨੂੰ ਇਹ ਦਿਖਾਵਾਂਗੇ ਦੋਸਤੋ। ਮੂੰਹ ਮੱਥਾ ਪਹਿਲਾਂ ਦਿਖਾ ਦਈਏ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਇਹਦਾ। ਸੋਹਣਾ ਥਣ ਲੱਗਿਆ ਦੋਸਤੋ, ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕੀਤਾ। ਦੇਖ ਸਕਦੇ ਹੋ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਹਵਾਨੇ ਦਾ ਦਿਖਾ ਦਿੰਨੇ ਆ। ਤੇ ਮਗਰਲੇ ਪਾਸੇ ਤੁਹਾਨੂੰ ਫੋਟ ਦੀਂਹਦੀ ਹੈ ਦੋਸਤੋ, ਇਹ ਚੱਲਦੀ ਨਹੀਂਗੀ। ਬੇਸ਼ੱਕ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਨੂੰ ਇਹਦੀ ਜੱਜਮੈਂਟ ਆ ਜਾਣੀ ਆ। ਮੂਹਰਲੇ ਥਣ ਨਾਲ ਮੂਹਰਲਾ ਥਣ ਬਰਾਬਰ ਆ ਤੇ ਮਗਰਲੇ ਨਾਲ ਮਗਰਲਾ ਬਰਾਬਰ ਆ। ਵਿੱਥ ਠੀਕ ਤੁਸੀਂ ਦੇਖ ਸਕਦੇ ਹੋ, ਠੀਕ ਆ। ਮਿਲਕ ਵੇਨ ਨਹੀਂ ਨਜ਼ਰ ਮਾਰ ਲਓ। ਇਹ ਤੋਰ ਕੇ ਤੁਹਾਨੂੰ ਇਹ ਦਿਖਾਵਾਂਗੇ। ਪਿੱਠ ਪੁੜੇ ਦੀ ਚੰਗੀ ਹੈ ਦੋਸਤੋ, ਚੰਗਾ ਕੱਦ ਕਾਠ ਆ। ਤੇ ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆ ਜਾਣੀ ਹੈ। ਲਓ ਵੀ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਹਵਾਨੇ ਦੀ ਜੱਜਮੈਂਟ ਕਰ ਲਓ ਦੋਸਤੋ, ਦੇਖ ਸਕਦੇ ਹੋ ਪੂਰਾ ਸਾਫ ਸੁਥਰਾ ਹਵਾਨਾ। ਵੈਸੇ ਛੋਟ ਆ ਜਿਹੜੀ ਤੁਹਾਨੂੰ ਦੁਬਾਰਾ ਦੱਸ ਦਿੰਦੇ ਆ, ਚੱਲਦੀ ਨੀ ਗੀ। ਲੈ ਚਲੋ ਬਾਈ।
ਦੂਜੇ ਪਸ਼ੂਆਂ ਦੀ ਝਾਕ ਕਰਦੀ ਹੈ, ਪਾਸੇ ਬੱਧੀ ਹੈ, ਇਸ ਕਰਕੇ ਥੋੜ੍ਹੀ ਜਿਹੀ ਗਾਲ ਕਰਦੀ ਹੈ। ਇਹ ਵੱਛੀ ਤੁਹਾਨੂੰ ਮੈਂ ਦੁਬਾਰਾ ਦਿਖਾ ਦਿਆਂ ਦੋਸਤੋ, ਬਹੁਤ ਚੰਗੀ ਮਾਰਕਿੰਗ ਆ ਵੱਛੀ ਦੀ, A B S ਦੇ ਸੀਮਨ ਦੀ ਆ। ਤੇ ਮੁੱਲ ਦੋਸਤੋ ਇਹਦਾ ਅੱਸੀ ਹਜ਼ਾਰ ਆ। ਬਾਈ ਦਾ ਫੋਨ ਨੰਬਰ ਆਪਾਂ ਤੁਹਾਨੂੰ ਦੱਸ ਦਿੰਨੇ ਆ। ਨੰਬਰ ਦੋਸਤੋ ਅਠਾਨਵੇਂ ਸੱਤ ਸੌ ਸਤੱਤਰ ਅਠੱਤੀ ਚਾਰ ਸੌ ਚੌਂਤੀ ਨੰਬਰ ਆ ਬਾਈ ਦਾ, ਤੇ ਗੁਰਜੰਟ ਸਿੰਘ ਨਾਮ ਬਾਈ ਦਾ, ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸੋ ਦੋਸਤੋ ਫੋਨ ਕਰ ਲਿਓ ਬਾਈ ਨੂੰ, ਤੇ ਰੇਟ ਇਹਦਾ ਅੱਸੀ ਹਜ਼ਾਰ ਆ, ਮਾਨਤਾਨ ਵਿੱਚੋਂ ਬਣਦਾ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੋਸਤੋ ਬਾਈ ਨੂੰ ਫੋਨ ਕਰ ਲਿਓ। ਆ ਕੇ ਵੀ ਤੁਸੀਂ ਦੇਖੋਗੇ, ਦੋ ਡੰਗ ਚੋ ਲਿਓ, ਤਿੰਨ ਡੰਗ ਚੋ ਲਿਓ, ਤਾਂ ਦੁੱਧ ਜਿੰਨਾ ਦੱਸਿਆ ਬਾਈ ਓਨਾ ਹੀ ਨਿਕਲੂਗਾ। ਦੁੱਧ ਵੱਧ ਹੋ ਸਕਦਾ ਤੇ ਘੱਟ ਨਹੀਂ ਹੋ ਸਕਦਾ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਆ ਤਾਂ ਦੋਸਤੋ ਸਾਡਾ ਨੰਬਰ ਆ ਜਿਹੜਾ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।